ਸਤਿਗੁਰੂ ਨਾਨਕ ਦੇਵ ਮਹਾਰਾਜ ਪਹਿਲੇ ਪਾਤਸ਼ਾਹ, ਆਪਣੇ ਧਰਮ ਦੇ ਪ੍ਰਥਮ ਸਤਿਗੁਰੂ, ਉਹਨਾਂ ਨੂੰ ਭਾਈ ਲਾਲੋ ਜੀ ਨੇ ਯਾਦ ਕੀਤਾ ਤੇ ਗੁਰੂ ਨਾਨਕ ਸਾਹਿਬ ਚੱਲ ਕੇ ਗਏ। ਭਾਈ ਲਾਲੋ ਨੇ ਕਿਹੜਾ ਚਿੱਠੀ ਲਿਖੀ ਸੀ? ਭਾਈ ਲਾਲੋ ਨੇ ਨਾ ਸੁਨੇਹਾ ਘੱਲਿਆ, ਨਾ ਕੋਈ ਖਤ ਲਿਖਿਆ, ਪਰ ਦਿਲ ਦੀਆਂ ਸਾਂਝਾਂ ਸਨ। ਉਹੀ ਪਾ ਲੈਂਦਾ ਪ੍ਰੀਤਮ ਆਪਣੇ ਨੂੰ, ਜਿਹਦੀ ਇੱਕ ਦੇ ਨਾਲ ਪ੍ਰੀਤ ਹੋਵੇ। ਚਾਹੇ ਬੜੇ ਭੋਰੀਂ ਤੇ ਚਾਹੇ ਹਲ ਵਾਹਵੇ, ਚਾਹੇ ਗ੍ਰਸਤੀ ਤੇ ਭਾਵੇਂ ਅਤੀਤ ਹੋਵੇ, ਰੱਬ ਮਿਲਦਾ ਉਹਨਾਂ ਨੂੰ ਘਰ ਆ ਕੇ, ਜਿਨ੍ਹਾਂ ਬੰਦਿਆਂ ਦੀ ਸਾਫ਼ ਨੀਤ ਹੋਵੇ। ਨੀਤ ਨੂੰ ਮੁਰਾਦਾਂ ਲੱਗਦੀਆਂ। ਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਲਾਲੋ ਦੇ ਘਰ ਆਪ ਚੱਲ ਕੇ ਗਏ। ਬੀਬੀ ਬਰਾਈ ਦੂਜੇ ਪਾਤਸ਼ਾਹ ਨੂੰ ਚਿੱਠੀ ਥੋੜ੍ਹੀ ਲਿਖੀ ਸੀ, ਉਹਨੇ ਅਰਦਾਸ ਕੀਤੀ ਹੈ ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਆਏ, ਆ ਕੇ ਕੁੰਡਾ ਖੜਕਾ ਕੇ ਕਹਿੰਦੇ, "ਭੂਆ, ਕੁੰਡਾ ਖੋਲ੍ਹ, ਤੇਰੇ ਘਰ ਚੱਲ ਕੇ ਆਏ ਆ।" ਤੀਜੇ ਪਾਤਸ਼ਾਹ ਮਹਾਰਾਜ ਦਾ ਸਿੱਖ ਹੋਇਆ, ਉਹਦਾ ਨਾਂ ਸੀ ਭਾਈ ਗੋਇੰਦਾ, ਜਿਹਦੇ ਨਾਮ ਦੇ ਉੱਤੇ ਗੋਇੰਦਵਾਲ ਸਾਹਿਬ ਵਸਿਆ। ਭਾਈ ਗੋਇੰਦਾ ਇੱਕ ਦਿਨ ਘਰੇ ਪ੍ਰਸ਼ਾਦਾ ਛਕਣ ਲੱਗੇ ਤੇ ਪਹਿਲੀ ਬੁਰਕੀ ਮੂੰਹ ਵਿੱਚ ਪਾਈ, ਦਾਲ ਭਾਜੀ ਵਾਹਵਾ ਸਵਾਦ ਬਣੀ ਸੀ। ਮਨ ਅੰਦਰ ਖਿਆਲ ਆਇਆ ਵੀ ਗੋਇੰਦਿਆ, ਜੇ ਪਤਾ ਹੁੰਦਾ ਵੀ ਸਬਜ਼ੀ ਇੰਨੀ ਸਵਾਦ ਆ ਤੇ ਮੈਂ ਡੋਲੂ ਵਿੱਚ ਪਾ ਕੇ ਸਤਿਗੁਰੂ ਦੇ ਕੋਲ ਲੈ ਜਾਣੀ ਸੀ, ਗੁਰੂ ਸਾਹਿਬ ਦੇ ਨਾਲ ਬਹਿ ਕੇ ਪ੍ਰਸ਼ਾਦਾ ਛਕਦੇ ਤਾਂ ਆਨੰਦ ਹੀ ਵੱਖਰਾ ਆਉਣਾ ਸੀ। ਪਿਆਰ ਦੀਆਂ ਖੇਡਾਂ। ਭਾਈ ਗੋਇੰਦਾ ਸੋਚ ਹੀ ਰਿਹਾ ਤੇ ਤੀਜੇ ਪਾਤਸ਼ਾਹ ਕੁੰਡਾ ਖੜਕਾ ਕੇ ਕਹਿੰਦੇ, "ਗੋਇੰਦਿਆ, ਭੁੱਖ ਬੜੀ ਲੱਗੀ ਆ, ਦਰਵਾਜ਼ਾ ਖੋਲ੍ਹ, ਅੱਜ ਪ੍ਰਸ਼ਾਦਾ ਤੇਰੇ ਘਰ ਛਕਣਾ।" ਇਹ ਪਿਆਰ ਦੀਆਂ ਗੱਲਾਂ ਨੇ। ਚੌਥੇ ਪਾਤਸ਼ਾਹ ਮਹਾਰਾਜ ਨੂੰ ਭਾਈ ਸੋਮਾ ਚੇਤੇ ਕਰਦਾ। ਸੋਮੇ ਨੂੰ ਸੋਮਾ ਸ਼ਾਹੂਕਾਰ ਬਣਾ ਦਿੱਤਾ ਸੀ ਮਹਾਰਾਜ ਨੇ। ਸਤਿਗੁਰੂ ਜੀ ਆਪ ਉਹਦੇ ਦੁਕਾਨ ਤੇ ਚੱਲ ਕੇ ਗਏ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਦਾਤਾ ਜੀ, ਉਹਨਾਂ ਦਾ ਇੱਕ ਸਿੱਖ ਹੋਇਆ, ਖਾਨਪੁਰ ਪਿੰਡ ਆ ਤਰਨ ਤਾਰਨ ਦੇ ਲਾਗੇ, ਉੱਥੋਂ ਦਾ ਸਿੱਖ ਸੀਗਾ ਭਾਈ ਹੇਮਾ। ਭਾਈ ਹੇਮਾ ਯਾਦ ਕਰਦਾ ਕਿ ਗੁਰੂ ਅਰਜਨ ਦੇਵ ਜੀ, ਮੈਨੂੰ ਇਉਂ ਲੱਗਦਾ ਮੈਂ ਮਰ ਜਾਣਾ ਅੱਜ, ਮੈਂ ਮਰਨ ਤੋਂ ਪਹਿਲਾਂ ਤੁਹਾਡੇ ਦਰਸ਼ਨ ਕਰਨੇ ਚਾਹੁੰਦਾ, ਕਿਰਪਾ ਕਰੋ, ਦਰਸ਼ਨ ਦੀਦਾਰ ਬਖਸ਼ੋ। ਮੀਂਹ ਪੈਂਦਾ ਪਿਆ ਸੀ, ਹਨੇਰੀ ਚਲਦੀ ਪਈ ਸੀ, ਠੱਕਾ ਵਗਦਾ ਪਿਆ ਸੀ, ਤੂਫਾਨ ਝੋਲੇ ਪੈ ਰਹੇ ਸਨ। ਬਲਿਹਾਰ ਜਾਈਏ ਆਪਣੇ ਸੇਵਕ ਨੂੰ ਪਿਆਰ ਕਰਨ ਵਾਸਤੇ ਗੁਰੂ ਅਰਜਨ ਦੇਵ ਜੀ ਮੀਂਹ ਪੈਂਦੇ ਵਿੱਚ ਘੋੜੇ ਤੇ ਚੜ੍ਹ ਕੇ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਖਾਨਪੁਰ ਪਿੰਡ ਆ ਗਏ।